ਬੈਸਟ ਐਡਵਾਈਸ ਜਿਹੜੀ ਮੈਨੂੰ ਜ਼ਿੰਦਗੀ 'ਚ ਮਿਲੀ ਹੈ ਨਾ, ਅਮ, ਉਹ ਇਹ ਹੈ, ਹਮੇਸ਼ਾ ਆਪਣੇ ਮਨ ਦੀ ਗੱਲ ਸੁਣੋ ਔਰ ਜ਼ਿੰਦਗੀ 'ਚ ਉਹੀ ਕਰੋ ਜੋ ਤੁਹਾਡਾ ਮਨ ਕਹਿ ਰਿਹਾ ਹੁੰਦਾ ਹੈ। ਮੈਨੂੰ ਨਾ ਇੱਕ ਗੱਲ ਦੀ ਬੜੀ ਖੁਸ਼ੀ ਹੈ ਕਿ ਮੈਨੂੰ ਹਰ ਕੰਮ ਦੇ ਵਿੱਚ ਉਸਤਾਦ ਬੜੇ ਅੱਛੇ ਮਿਲੇ ਨੇ, ਚਾਹੇ ਉਹ ਮੇਰੀ ਫਿਟਨੈਸ ਸੀਗੀ, ਚਾਹੇ ਉਹ ਲਾਅ ਸੀਗਾ, ਚਾਹੇ ਉਹ ਟੈਲੀਵਿਜ਼ਨ ਸੀਗਾ, ਚਾਹੇ ਉਹ ਪੋਇਟਰੀ ਹੈ। ਸੋ ਮੈਂ ਬੜੀ ਬਲੈਸਡ ਰਹੀ ਹਾਂ ਕਿ ਚੰਗੇ ਉਸਤਾਦਾਂ ਦੇ ਕੋਲ ਮੈਂ ਹਮੇਸ਼ਾ ਹੀ ਰਹੀ ਹਾਂ ਔਰ ਮੈਂ ਉਹਨਾਂ ਦੀ ਮੰਨੀ ਵੀ। ਉਹਨਾਂ ਨੇ ਮੈਨੂੰ ਹਮੇਸ਼ਾ ਇੱਕੋ ਗੱਲ ਕਹੀ ਹੈ ਸਾਰੇ ਉਸਤਾਦਾਂ ਨੇ ਕਿ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਨਾ, ਪਹਿਲਾਂ ਦੇਖ ਕਿ ਤੇਰਾ ਮਨ ਉਸ ਦੀ ਗਵਾਹੀ ਭਰ ਰਿਹਾ। ਬਹੁਤ ਸਾਰੇ ਵਾਰ ਅਸੀਂ ਨਾ ਕੋਈ ਫੈਸਲਾ ਕਰਨਾ ਹੁੰਦਾ ਜ਼ਿੰਦਗੀ ਦਾ, ਅਸੀਂ ਆਂਢ ਗੁਆਂਢ, ਯਾਰਾਂ ਦੋਸਤਾਂ ਨੂੰ ਪੁੱਛਦੇ ਹਾਂ, ਭਾਈ ਦੱਸਿਓ ਇਹ ਠੀਕ ਹੈ? ਮੈਨੂੰ ਤੁਸੀਂ ਜੋ ਕਹੋਗੇ ਨਾ ਮੈਂ ਮੰਨ ਲਾਂਗਾ। ਗਲਤ ਜਾਂ ਠੀਕ ਤੁਹਾਡਾ ਹੋਣਾ ਚਾਹੀਦਾ ਹੈ। ਮੈਂ ਵੇਖਿਆ ਬਹੁਤ ਸਾਰੇ ਲੋਕ ਨਾ ਬੜੇ ਗਲਤ ਰਿਲੇਸ਼ਨਸ਼ਿਪ 'ਚ ਰਹਿੰਦੇ ਨੇ ਔਰ ਬੜੇ ਸਾਲਾਂ ਬਾਅਦ ਜਦੋਂ ਉਹ ਉਹਦੇ ਚੋਂ ਨਿਕਲਦੇ ਨੇ ਨਾ, ਫਿਰ ਉਹ ਪਤਾ ਕਾਫੀ ਸਮਾਂ ਇਸ ਗੱਲ ਦੇ ਉੱਤੇ ਗੱਲ ਕਰਦੇ ਨੇ, ਮੈਨੂੰ ਪਤਾ ਸੀ ਮੇਰੇ ਨਾਲ ਗਲਤ ਹੋ ਰਿਹਾ, ਮੇਰਾ ਮਨ ਬਾਰ-ਬਾਰ ਕਹਿ ਰਿਹਾ ਸੀ ਮੈਨੂੰ ਕਿ ਮੈਂ ਮੇਰੇ ਨਾਲ ਗਲਤ ਹੋ ਰਿਹਾ, ਪਰ ਮੈਂ ਨਿਕਲ ਨਹੀਂ ਪਾ ਰਿਹਾ ਸੀ। ਇਹਦਾ ਮਤਲਬ ਮਨ ਤੇ ਤੁਹਾਨੂੰ ਬਾਰ-ਬਾਰ ਤੁਹਾਡੀ ਅਗਵਾਈ ਕਰ ਰਿਹਾ ਸੀ, ਤੁਹਾਨੂੰ ਦੱਸ ਰਿਹਾ ਸੀ। ਅਗਰ ਤੁਸੀਂ ਨਹੀਂ ਡਿਸੀਜਨ ਲੈ ਪਾਉਂਦੇ ਤੇ ਉਹ ਤੁਹਾਡਾ ਹੈ, ਕਿਉਂਕਿ ਤੁਸੀਂ ਲੋਕਾਂ ਤੇ ਇੰਨਾ ਜ਼ਿਆਦਾ ਡਿਪੈਂਡੈਂਟ ਹੁੰਦੇ ਹੋ ਕਿ ਤੁਸੀਂ ਕਹਿੰਦੇ ਹੋ ਵੀ ਫਲਾਣਾ ਕਰੇਗਾ, ਕੋਈ ਤੁਹਾਡੇ ਲਈ ਨਹੀਂ ਕਰੇਗਾ। ਇਸ ਧਰਤੀ ਦੇ ਉੱਤੇ ਜੋ ਕੁਝ ਕਰਨਾ ਨਾ, ਸਿਰਫ ਤੁਸੀਂ ਆਪਣੇ ਲਈ ਕਰਨਾ ਹੈ, ਕਿਉਂਕਿ ਐਂਡ ਆਫ ਦਾ ਡੇ ਚੰਗੇ ਜਾਂ ਮਾੜੇ ਫੈਸਲੇ ਉਹਨਾਂ ਦੇ ਤੁਸੀਂ ਖੁਦ ਜ਼ਿੰਮੇਵਾਰ ਹੋ। ਔਰ ਮੈਨੂੰ ਲੱਗਦਾ ਇਹ ਬੈਸਟ ਐਡਵਾਈਸ ਹੈ ਮੈਨੂੰ, ਮਤਲਬ ਮੈਂ ਇਸੇ ਐਡਵਾਈਸ ਦੇ ਉੱਤੇ ਮੈਂ ਮੰਨਦੀ ਹਾਂ ਕਿ ਮੈਂ ਆਪਣੀ ਜ਼ਿੰਦਗੀ ਕੱਢੀ ਹੈ ਕਿ ਮੈਂ ਜਦੋਂ ਲਾਅ ਕੀਤਾ ਹੈ ਜਾਂ ਮੈਂ ਹੋਰ ਵੀ ਕੋਈ ਕੰਮ ਕਰ ਸਕਦੀ ਸੀ, ਲੇਕਿਨ ਜਦੋਂ ਮੈਂ ਸਟੇਜ ਤੇ ਜਾਂਦੀ ਸੀ ਨਾ ਤੇ ਮੈਨੂੰ ਇੰਨੀ ਖੁਸ਼ੀ ਹੁੰਦੀ ਸੀ, ਮੈਨੂੰ ਲੱਗਦਾ ਸੀਗਾ ਇਹ ਮੇਰੀ ਜਗ੍ਹਾ, ਮੈਂ ਸਭ ਤੋਂ ਸੇਫ ਮਹਿਸੂਸ ਕਰਦੀ ਹਾਂ ਸਟੇਜ ਤੇ। ਤੇ ਮੈਂ ਫਿਰ ਜਦੋਂ ਅ, ਮੈਨੂੰ ਮੌਕਾ ਮਿਲਿਆ ਤੇ ਮੈਂ ਟੈਲੀਵਿਜ਼ਨ ਵਗੈਰਾ 'ਚ ਆਈ, ਤੇ ਉਹ ਮੈਂ ਬਸ ਫਿਰ ਉਦੋਂ ਧਾਰ ਲਿਆ ਸੀਗਾ ਕਿ ਮੈਨੂੰ ਇਹੋ ਹੀ ਕੰਮ ਪਸੰਦ ਹੈ, ਕਿਉਂਕਿ ਮੇਰਾ ਮਨ ਨਾ ਉਸ ਜਗ੍ਹਾ ਤੇ ਜਾ ਕੇ ਬੜਾ ਖੁਸ਼ ਹੁੰਦਾ ਸੀਗਾ। ਔਰ ਮੈਂ ਹਮੇਸ਼ਾ ਜ਼ਿੰਦਗੀ 'ਚ ਜਿਹੜੀਆਂ ਵੀ ਚੀਜ਼ਾਂ ਆਪਣੇ ਮਨ ਨਾਲ ਕੀਤੀਆਂ ਨੇ, ਜਿਹੜੀਆਂ ਮੇਰੇ ਮਨ ਨੇ ਹਾਮੀ ਭਰੀ ਹੈ, ਮੇਰੇ ਨਾਲ ਸਾਥ ਚੱਲਿਆ, ਉਹ ਹਮੇਸ਼ਾ ਹੀ ਕਾਮਯਾਬ ਰਹੀਆਂ ਨੇ। ਮੈਨੂੰ ਲੱਗਦਾ ਹਰ ਬੰਦੇ ਦੀ ਕਾਮਯਾਬੀ ਦੇ ਵਿੱਚ ਇਹ ਸਭ ਤੋਂ ਵੱਡਾ ਰੋਲ ਹੁੰਦਾ ਹੈ ਕਿ ਤੁਸੀਂ ਆਪਣੇ ਮਨ ਦੀ ਆਵਾਜ਼ ਜ਼ਰੂਰ ਸੁਣੋ।